ਬਹੁਤ ਦੁੱਖ ਮਹਿਸੂਸ ਹੁੰਦਾ ਹੈ ਕਿ ਜਿੱਦਾਂ ਵੇਖੋ ਸਿੱਖ ਕੌਮ ਦੇ ਉੱਤੇ ਸਮੇਂ-ਸਮੇਂ ਤੇ ਜ਼ਾਲਮ ਸਰਕਾਰਾਂ ਨੇ, ਜਿਉਂ ਹੀ ਤੁਸੀਂ ਵੇਖਦੇ ਹੋ ਕਿ ਹਰ ਵਾਰੀ ਆਪਣੇ ਤੇ ਅਟੈਕ ਜ਼ਰੂਰ ਹੋਇਆ ਹੈ। ਇਸੇ ਹੀ ਤਰ੍ਹਾਂ ਜੂਨ ਚੁਰਾਸੀ ਵੀ ਇੱਕ ਇਹ ਹਿਰਦਾ ਵਲੂੰਧਰਨ ਵਾਲੀ ਖਬਰ ਆ।
ਜੋ ਸਮਾਂ ਇਸ ਤਰ੍ਹਾਂ ਦਾ ਸੀ ਕਿ ਸਾਡੇ ਬਹੁਤ ਸਾਰਿਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ, ਤਾਂ ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ ਜੇ ਚਾਲੀ ਸਾਲ ਬੀਤ ਚੱਲੇ ਨੇ?
ਹਾਂਜੀ, ਜਿੱਦਾਂ ਕਿ ਵੇਖੋ ਸਾਲ ਤਾਂ ਬੀਤਦੇ ਹੀ ਰਹਿੰਦੇ ਆ ਤੇ ਹਰ ਸਾਲ ਤੇ ਹਰ ਨਵਾਂ ਮਹੀਨਾ ਚੜ੍ਹਦਾ ਹੈ। ਇਸੇ ਹੀ ਤਰ੍ਹਾਂ ਜਿਨ੍ਹਾਂ ਮਾਵਾਂ ਦੇ ਪੁੱਤ ਇੱਕੀਆਂ ਦਿਨਾਂ ਦੇ ਸ਼ਹੀਦ ਹੋ ਗਏ, ਅਠਾਰਾਂ ਦਿਨਾਂ ਦੇ ਜਿਨ੍ਹਾਂ ਦੇ ਪੁੱਤ ਸ਼ਹੀਦ ਹੋ ਗਏ, ਉਹ ਇਸ ਜੂਨ ਚੁਰਾਸੀ ਨੂੰ ਕਦੇ ਨਹੀਂ ਭੁੱਲ ਸਕਦੇ। ਅੰਨ੍ਹੇਵਾਹ ਇਹਨਾਂ ਨੇ ਗੋਲੀਆਂ ਚਲਾਈਆਂ ਤੇ ਉਹ ਮਾਡਲ ਤੁਹਾਡੇ ਸਾਹਮਣੇ ਆ।
ਉਦੋਂ ਆਪਾਂ ਤੇ ਜੰਮੇ ਨਹੀਂ ਹਾਂ, ਪਰ ਹੁਣ ਜਦੋਂ ਹਿਸਟਰੀ ਵੇਖੀ ਦੀ ਆ ਜਾਂ ਪਤਾ ਲੱਗਦਾ ਵਾ, ਉਦੋਂ ਦਿਲ ਦਿਲ ਅੰਦਰੋਂ ਤੱਕ ਰੋਂਦਾ ਵਾ ਵੀ ਇਹ ਕੀ ਭਾਣਾ ਵਰਤ ਗਿਆ ਸੀ ਉਸ ਟਾਈਮ, ਕੀ ਉਹਨਾਂ ਦੀ ਸਰਕਾਰ ਦੀ ਮੱਤ ਤੇ ਪਰਦਾ ਪੈ ਗਿਆ ਸੀ ਜਿਹੜੀ ਇਹੋ ਜਿਹੀ ਘਟਨਾ ਹੋਈ ਆ।
ਜਿਹੜੀ ਮਰਜ਼ੀ ਬੁੱਕ ਪੜ੍ਹ ਲਓ ਚੁਰਾਸੀ ਵਾਲੇ ਦੰਗਿਆਂ ਦੀ, ਉਹਦੇ ਵਿੱਚ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ ਵੀ ਕਿੰਨੀ ਕੁ ਤਿਆਰੀ ਸੀ ਆਮ ਸੰਗਤ ਦੀ ਤੇ ਕਿੱਦਾਂ ਉਹ ਆਈ ਸੀ ਦਰਸ਼ਨਾਂ ਮੇਲਿਆਂ ਲਈ ਤੇ ਕਿੱਦਾਂ ਇਹਨਾਂ ਨੇ ਉਹਨਾਂ ਦੀਆਂ ਲਾਸ਼ਾਂ ਦੇ ਢੇਰ ਲਾ ਕੇ ਤੋਰੇ। ਤੁਸੀਂ ਜਾਣਦੇ ਹੋ ਸਾਰਾ ਕੁਝ ਕਿਹਨੇ ਕਰਾਇਆ ਤੇ ਕਿਹਦੀ ਸ਼ਹਿ ਉੱਤੇ ਇਹ ਹੋਇਆ, ਇਹ ਆਪਾਂ ਨੂੰ ਵੀ ਪਤਾ ਏ ਵੀ ਉਸ ਵੇਲੇ ਦੀ ਜ਼ਾਲਮ ਸਰਕਾਰ ਕਾਂਗਰਸ ਨੇ ਸਾਡੇ ਉੱਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਤੇ ਸਾਡੇ ਬੇਗਿਣਤ ਸ਼ਹੀਦ ਕੀਤੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੌਜੂਦ ਹਾਂ। ਜੂਨ ਦਾ ਮਹੀਨਾ ਚੱਲ ਰਿਹਾ, ਉੱਨੀ ਸੌ ਚੁਰਾਸੀ ਦੇ ਵਿੱਚ ਜ਼ਾਲਮ ਸਰਕਾਰਾਂ ਵੱਲੋਂ ਦਰਬਾਰ ਸਾਹਿਬ ਦੇ ਉੱਪਰ ਜਿਹੜਾ ਹਮਲਾ ਕੀਤਾ ਗਿਆ ਸੀ, ਉਸ ਦੀ ਮੂੰਹ ਬੋਲਦੀ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਦਰਬਾਰ ਸਾਹਿਬ ਦਾ ਉਹੀ ਮਾਡਲ ਹੈ ਜਿਹੜਾ ਉੱਨੀ ਸੌ ਚੁਰਾਸੀ ਦੇ ਵਿੱਚ ਹਮਲਾ ਹੋਇਆ, ਤੋਪਾਂ ਦੇ ਨਾਲ ਇਸ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਸੀ। ਤਾਂ ਮੂੰਹ ਬੋਲਦੀ ਤਸਵੀਰ ਹੈ ਜਿਹੜੀ ਦਰਬਾਰ ਸਾਹਿਬ ਦੇ ਮਾਡਲ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਦੋਂ ਵੀ ਉੱਨੀ ਸੌ ਚੁਰਾਸੀ ਦਾ ਉਹ ਦਿਨ ਚੇਤੇ ਆਉਂਦੇ ਨੇ, ਜੂਨ ਦਾ ਮਹੀਨਾ ਆਉਂਦਾ ਤਾਂ ਹਿਰਦੇ ਵਲੂੰਧਰੇ ਜਾਂਦੇ ਨੇ। ਬਹੁਤ ਸਾਰੇ ਸਾਡੇ ਭਰਾਵਾਂ ਤੇ ਜਿਹੜਾ ਅੱਤਿਆਚਾਰ ਹੋਇਆ ਸੀ ਅਤੇ ਬਹੁਤ ਸਾਰਿਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਤਾਂ ਉਸੇ ਨੂੰ ਲੈ ਕੇ ਦਰਬਾਰ ਸਾਹਿਬ ਦੇ ਜਿਹੜਾ ਮਾਡਲ ਹੈ ਇੱਥੇ ਸੁਸ਼ੋਭਿਤ ਕੀਤਾ ਗਿਆ ਹੈ। ਤਾਂ ਇੱਥੇ ਜਿਹੜੀਆਂ ਸੰਗਤਾਂ ਹਾਜ਼ਰ ਹੋਈਆਂ ਨੇ, ਗੱਲਬਾਤ ਜ਼ਰੂਰ ਕਰਦੇ ਹਾਂ। ਭੈਣ ਜੀ, ਕਿਵੇਂ ਦੇਖਦੇ ਹੋ ਜੀ ਉੱਨੀ ਸੌ ਚੁਰਾਸੀ ਦੇ ਵਿੱਚ ਜੂਨ ਜੂਨ ਦੇ ਮਹੀਨੇ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਹੋਇਆ ਹੈ, ਅੱਜ ਵੀ ਹਿਰਦੇ ਵਲੂੰਧਰੇ ਜਾਂਦੇ ਨੇ ਜਦੋਂ ਅਸੀਂ ਉਹ ਸਮਾਂ ਯਾਦ ਕਰਦੇ ਹਾਂ, ਜਿਨ੍ਹਾਂ ਨੇ ਉਹ ਸਮਾਂ ਆਪਣੇ ਪਿੰਡੇ ਤੇ ਹੰਢਾਇਆ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਹਾਂਜੀ, ਬਹੁਤ ਦੁੱਖ ਮਹਿਸੂਸ ਹੁੰਦਾ ਹੈ ਕਿ ਜਿੱਦਾਂ ਵੇਖੋ ਸਿੱਖ ਕੌਮ ਦੇ ਉੱਤੇ ਸਮੇਂ-ਸਮੇਂ ਤੇ ਜ਼ਾਲਮ ਸਰਕਾਰਾਂ ਨੇ, ਜਿਉਂ ਹੀ ਤੁਸੀਂ ਵੇਖਦੇ ਹੋ ਕਿ ਹਰ ਵਾਰੀ ਆਪਣੇ ਤੇ ਅਟੈਕ ਜ਼ਰੂਰ ਹੋਇਆ ਹੈ। ਇਸੇ ਹੀ ਤਰ੍ਹਾਂ ਜੂਨ ਚੁਰਾਸੀ ਵੀ ਇੱਕ ਇਹ ਹਿਰਦਾ ਵਲੂੰਧਰਨ ਵਾਲੀ ਖਬਰ ਆ, ਜੋ ਕਿ ਬਹੁਤ ਨਿਹੱਥੇ ਸਿੰਘ ਸ਼ਹੀਦ ਹੋਏ। ਪਹਿਲੋਂ ਇਹਨਾਂ ਨੇ ਆਉਣ ਦੀ ਆਗਿਆ ਦੇ ਛੱਡੀ, ਫਿਰ ਆਉਣ ਮੌਕੇ ਦੇ ਉੱਤੇ ਆਣ ਕੇ ਇਹਨਾਂ ਨੇ ਗੋਲਾਬਾਰੀ ਤੇ ਅੰਨ੍ਹੇਵਾਹ ਜੋ ਵੀ ਹਮਲੇ ਕੀਤੇ ਗਏ ਟੈਂਕਾਂ ਦੇ ਨਾਲ, ਤੋਪਾਂ ਦੇ ਨਾਲ, ਉਹ ਇਹਨਾਂ ਨੇ ਲੱਗਦਾ ਜ਼ੋਰ ਜਿੱਥੋਂ ਤੱਕ ਲਾ ਸਕੇ ਸਿੱਖ ਕੌਮ ਉੱਤੇ ਇਹਨਾਂ ਨੇ ਲਾਇਆ।
ਜੀ, ਚਾਲੀ ਸਾਲ ਹੋ ਚੱਲੇ ਨੇ, ਭਾਵੇਂ ਚਾਰ ਸੌ ਸਾਲ ਵੀ ਹੋ ਜਾਣ, ਮੇਰੇ ਉਹ ਜਿਹੜਾ ਸਮਾਂ ਨਹੀਂ ਭੁੱਲ ਪਾਵਾਂਗੇ ਅਸੀਂ, ਕਿਉਂਕਿ ਉਹ ਸਮਾਂ ਇਸ ਤਰ੍ਹਾਂ ਦਾ ਸੀ ਕਿ ਸਾਡੇ ਬਹੁਤ ਸਾਰਿਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ। ਤਾਂ ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ ਕਿ ਚਾਲੀ ਸਾਲ ਬੀਤ ਚੱਲੇ ਨੇ?
ਹਾਂਜੀ, ਜਿੱਦਾਂ ਕਿ ਵੇਖੋ ਸਾਲ ਤਾਂ ਬੀਤਦੇ ਹੀ ਰਹਿੰਦੇ ਆ ਤੇ ਹਰ ਸਾਲ ਤੇ ਹਰ ਨਵਾਂ ਮਹੀਨਾ ਚੜ੍ਹਦਾ ਏ। ਇਸੇ ਹੀ ਤਰ੍ਹਾਂ ਜਿਨ੍ਹਾਂ ਮਾਵਾਂ ਦੇ ਪੁੱਤ ਇੱਕੀਆਂ ਦਿਨਾਂ ਦੇ ਸ਼ਹੀਦ ਹੋ ਗਏ, ਅਠਾਰਾਂ ਦਿਨਾਂ ਦੇ ਜਿਨ੍ਹਾਂ ਦੇ ਪੁੱਤ ਸ਼ਹੀਦ ਹੋ ਗਏ, ਉਹ ਇਸ ਜੂਨ ਚੁਰਾਸੀ ਨੂੰ ਕਦੇ ਨਹੀਂ ਭੁੱਲ ਸਕਦੇ, ਕਿਉਂਕਿ ਜਿੱਦਾਂ ਕਿ ਤੁਸੀਂ ਆਮ ਹੀ ਸੁਣਦੇ ਆਏ ਸਿੰਘਾਂ ਦੀਆਂ ਵਾਰਾਂ ਵਿੱਚ ਵੀ ਇਹ ਜਿਹੜਾ ਜੂਨ ਚੁਰਾਸੀ ਉਹ ਅਸੀਂ ਕਦੇ ਨਹੀਂ ਭੁੱਲ ਸਕਦੇ, ਕਿਉਂਕਿ ਇਹ ਸਾਡੇ ਆਪਣੇ ਤੇ ਬੀਤਿਆ ਏ ਤੇ ਇਹ ਸਾਡੇ ਨਾਲ ਇਹ ਸਾਰਾ ਕੁਝ ਹੋਇਆ ਏ ਤੇ ਇਹ ਅਸੀਂ ਆਪਣੀ ਹਿੱਕ ਉੱਤੇ ਝੱਲਿਆ ਏ। ਤੁਸੀਂ ਵੇਖਿਆ ਵੀ ਆਉਣ ਵਾਲੇ ਸਮਿਆਂ ਵਿੱਚ ਵੀ ਜਦੋਂ ਤੱਕ ਵੀ ਅਸੀਂ ਜੀਂਦੇ ਰਵਾਂਗੇ, ਉਦੋਂ ਤੱਕ ਅਸੀਂ ਇਸ ਜੂਨ ਚੁਰਾਸੀ ਨੂੰ ਕਦੇ ਨਹੀਂ ਭੁੱਲ ਸਕਦੇ।
ਸਰਵਉੱਚ ਅਦਾਲਤ ਹੈ ਸਾਡੀ ਸ੍ਰੀ ਅਕਾਲ ਤਖਤ ਸਾਹਿਬ, ਜਿਹਨੂੰ ਅਸੀਂ ਰੱਬ ਦਾ ਦਰਜਾ ਦਿੱਤਾ, ਸਾਡਾ ਰੱਬ ਹੈ, ਪਰ ਇਸ 'ਤੇ ਤੋਪਾਂ ਨਾਲ ਹਮਲੇ ਕੀਤੇ ਗਏ ਨੇ। ਇਹ ਮਾਡਲ ਜਿਹੜਾ ਦਰਸਾ ਰਿਹਾ ਕਿ ਉਸ ਸਮੇਂ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਣਗੇ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਹਾਂਜੀ ਬਿਲਕੁਲ, ਵੇਖੋ ਆਮ ਸੰਗਤਾਂ ਉਹ ਅੱਜ ਦੀ ਤਰ੍ਹਾਂ ਵੇਖੋ ਕਿੰਨੀਆਂ ਸੰਗਤਾਂ ਆਈਆਂ ਏ ਨਿਹੱਥੀਆਂ, ਹਰ ਇੱਕ ਨੂੰ ਤਾਂ ਨਹੀਂ ਸੀਗਾ ਪਤਾ ਵੀ ਉੱਥੇ ਜ਼ਾਲਮਾਂ ਨੇ ਇੰਨੀ ਤਿਆਰੀ ਕਰਕੇ ਰੱਖੀ ਹੋਈ ਆ। ਆਮ ਵਾਂਗ ਹੀ ਸੰਗਤਾਂ ਆਉਂਦੀਆਂ ਰਹੀਆਂ ਤੇ ਆਮ ਵਾਂਗ ਹੀ ਦਰਸ਼ਨ ਕਰਦੇ ਰਹੇ। ਐਨ ਮੌਕੇ ਦੇ ਉੱਤੇ ਇਹਨਾਂ ਨੇ ਸ਼ੂਟ ਐਂਡ ਸ਼ਾਟ the order ਦੇ ਘੱਤਿਆ ਤੇ ਅਨੇਕਾਂ ਜਾਨਾਂ ਐਵੇਂ ਹੀ ਇਹਨਾਂ ਗਵਾ ਘੱਤੀਆਂ, ਜੋ ਕਿ ਜਿਨ੍ਹਾਂ ਨੂੰ ਲੜਾਈ ਬਾਰੇ ਕੋਈ ਪਤਾ ਵੀ ਨਹੀਂ ਸੀਗਾ ਜਾਂ ਜੂਨ ਬਾਰੇ ਕੋਈ ਪਤਾ ਵੀ ਨਹੀਂ ਸੀ, ਜਾਂ ਜਿਹੜੇ ਪਹਿਲੀ ਵਾਰੀ ਮਿਲੇ ਸੀ ਸੰਤਾਂ ਨੂੰ ਉਹਨਾਂ ਨੂੰ ਇਸ ਗੱਲ ਬਾਰੇ ਕੋਈ ਨੌਲੇਜ ਨਹੀਂ ਸੀ। ਅੰਨ੍ਹੇਵਾਹ ਇਹਨਾਂ ਨੇ ਗੋਲੀਆਂ ਚਲਾਈਆਂ ਤੇ ਉਹ ਮਾਡਲ ਤੁਹਾਡੇ ਸਾਹਮਣੇ ਆ। ਇਹ ਜਿਉਂ ਦਾ ਤਿਉਂ ਹੀ ਆ, ਐਦਾਂ ਹੀ ਸਾਡੇ ਉੱਤੇ ਗੋਲੀਆਂ ਚੱਲੀਆਂ ਨੇ ਹੱਥਿਆਂ ਉੱਤੇ ਤੇ ਐਦਾਂ ਹੀ ਇਹਨਾਂ ਨੇ ਵੇਖ ਲਓ ਹਮਲਾ ਕਰਕੇ ਸਾਰਾ ਢਹਿ ਢੇਰੀ ਕਰ ਘੱਤਿਆ।
ਜਿੱਥੇ ਸਾਡੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ, ਉੱਥੇ ਬੱਚੇ ਜੇ ਛੋਟੇ ਛੋਟੇ ਜਿਹੜੇ ਬੱਚੇ ਸੀ ਜਿਨ੍ਹਾਂ ਨੂੰ ਨਹੀਂ ਸੀ ਪਤਾ, ਜੇ ਉਹ ਸਿਰਫ ਮੱਥਾ ਟੇਕਣ ਲਈ ਆਏ ਸੀ, ਉਹਨਾਂ 'ਤੇ ਵੀ ਅੱਤਿਆਚਾਰ ਹੋਇਆ ਸੀ।
ਹਾਂਜੀ ਬਿਲਕੁਲ ਜੀ, ਇਸੇ ਹੀ ਤਰ੍ਹਾਂ ਵੇਖੋ ਹੁਣ ਮੈਂ ਸ਼ਸਤਰ ਪਾਇਆ ਹੋਇਆ, ਮੈਂ ਤਾਂ ਆਪਣਾ ਬਚਾਅ ਕਰ ਸਕਦੀ ਹਾਂ। ਹੁਣ ਮੇਰੇ ਨਾਲ ਜਿਹੜਾ ਮੇਰਾ ਛੋਟਾ ਬੇਟਾ ਆਇਆ ਉਹਨੂੰ ਕੋਈ ਪਤਾ ਨਹੀਂਗਾ, ਨਾ ਉਹਨੂੰ ਕਿਸੇ ਜ਼ਾਲਮ ਸਰਕਾਰ ਬਾਰੇ ਪਤਾ ਹੈ ਤੇ ਨਾ ਹੀ ਉਹਨਾਂ ਨੂੰ ਕਿਸੇ ਹੋਰ ਬਾਰੇ ਪਤਾ ਹੈ। ਉਹਨਾਂ ਨੂੰ ਸਿਰਫ ਇੰਨਾ ਹੀ ਪਤਾ ਹੈ ਵੀ ਅਸੀਂ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੋਣ ਜਾ ਰਹੇ ਹਾਂ, ਹੋਰ ਉਹਨਾਂ ਨੂੰ ਇਸ ਬਾਰੇ ਵਿੱਚ ਕੋਈ ਨੌਲੇਜ ਨਹੀਂ। ਇਹਨਾਂ ਨੇ ਜਾਣ ਬੁੱਝ ਕੇ ਉਹ ਇੱਕੀਆਂ ਇੱਕੀਆਂ ਦਿਨਾਂ ਦੇ ਦੁੱਧ ਛਡਾ ਕੇ ਬੱਚਿਆਂ ਨੂੰ ਅੱਗ ਵਿੱਚ ਸਾੜਿਆ ਗਿਆ, ਲੱਤ ਤੇ ਲੱਤ ਰੱਖ ਕੇ ਬੱਚਿਆਂ ਨੂੰ ਬੇਰਹਿਮੀ ਦੇ ਨਾਲ ਪਾੜਿਆ ਗਿਆ ਤੇ ਬੇਰਹਿਮੀ ਦੇ ਨਾਲ ਇਹਨਾਂ ਨੇ ਖੂਨ ਬਹਾਇਆ, ਜੋ ਕਿ ਮਾਡਲ ਵਿੱਚ ਤੁਸੀਂ ਖਾਸ ਤੌਰ ਤੇ ਵੇਖ ਸਕਦੇ ਹੋ। ਜਿੱਦਾਂ ਤੁਹਾਨੂੰ ਆਪ ਹੀ ਪਤਾ ਲੱਗ ਜਾਂਦਾ ਹੈ, ਜਿਹੜੀ ਮਰਜ਼ੀ ਬੁੱਕ ਪੜ੍ਹ ਲਓ ਚੁਰਾਸੀ ਵਾਲੇ ਦੰਗਿਆਂ ਦੀ, ਉਹਦੇ ਵਿੱਚ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ ਵੀ ਕਿੰਨੀ ਕੁ ਤਿਆਰੀ ਸੀ ਆਮ ਸੰਗਤ ਦੀ ਤੇ ਕਿੱਦਾਂ ਉਹ ਆਈ ਸੀ ਦਰਸ਼ਨਾਂ ਮੇਲਿਆਂ ਲਈ ਤੇ ਕਿੱਦਾਂ ਇਹਨਾਂ ਨੇ ਉਹਨਾਂ ਦੀਆਂ ਲਾਸ਼ਾਂ ਦੇ ਢੇਰ ਲਾ ਕੇ ਤੋਰੇ।
ਕੀ ਲੱਗਦਾ ਜੇ ਸਾਨੂੰ ਇਨਸਾਫ ਮਿਲ ਪਾਇਆ ਹੁਣ ਤਾਈਂ ਇਸ ਜਿਹੜਾ ਜ਼ਾਲਮ ਸਰਕਾਰ ਨੇ ਅੱਤਿਆਚਾਰ ਕੀਤਾ ਸੀ ਸਾਡੇ ਤੇ, ਚਾਲੀ ਸਾਲ ਬੀਤ ਚੱਲੇ ਨੇ, ਸਾਨੂੰ ਇਨਸਾਫ ਮਿਲਿਆ ਅਜੇ ਤਾਈਂ ਸਹੀ ਤਰ੍ਹਾਂ ਜਾਂ ਨਹੀਂ ਮਿਲ ਪਾਇਆ?
ਨਹੀਂ ਜੀ, ਬਿਲਕੁਲ ਨਹੀਂ ਜੀ, ਇਨਸਾਫ ਦੀ ਤਾਂ ਕੋਈ ਗੱਲ ਹੀ ਨਹੀਂ ਗੀ ਦੂਰ ਦਰਾਡੇ ਤੱਕ। ਹੁਣ ਤੱਕ ਵੇਖ ਲਓ ਕਿੰਨੀ ਉਮਰਾਂ ਲੰਘ ਚੱਲੀਆਂ ਏ। ਉਹ ਜਿਨ੍ਹਾਂ ਦੇ ਨਾਲ ਇਹ ਸਾਰਾ ਕੁਝ ਹੋਇਆ ਉਹ ਬਜ਼ੁਰਗ ਵੀ ਹੋ ਗਏ ਆ, ਉਹ ਆਪਣੇ ਮੂੰਹੋਂ ਬੋਲਦੀਆਂ ਸਾਰੀਆਂ ਤਸਵੀਰਾਂ ਦੱਸਦੇ ਆ, ਗੱਲਾਂ ਦੱਸਦੇ ਆ, ਪਰ ਅੱਜ ਤੱਕ ਕਿਸੇ ਉੱਤੇ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਆਰੋਪ ਸਿੱਧ ਨਹੀਂ ਹੋ ਸਕਿਆ ਤੇ ਨਾ ਹੀ ਕਿਸੇ ਨੇ ਇਸ ਗੱਲ ਦੀ ਜ਼ਿੰਮੇਵਾਰੀ ਲਈ ਆ ਵੀ ਇਹ ਮੈਂ ਕਰਾਇਆ ਜਾਂ ਮੇਰੇ ਤੋਂ ਹੋਇਆ ਏ। ਉਹ ਤੁਸੀਂ ਜਾਣਦੇ ਹੋ ਸਾਰਾ ਕੁਝ, ਕਿਹਨੇ ਕਰਾਇਆ ਤੇ ਕਿਹਦੀ ਸ਼ਹਿ ਉੱਤੇ ਇਹ ਹੋਇਆ, ਇਹ ਆਪਾਂ ਨੂੰ ਵੀ ਪਤਾ ਏ ਵੀ ਉਸ ਵੇਲੇ ਦੀ ਜ਼ਾਲਮ ਸਰਕਾਰ ਕਾਂਗਰਸ ਨੇ ਸਾਡੇ ਉੱਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਤੇ ਸਾਡੇ ਬੇਗਿਣਤ ਸ਼ਹੀਦ ਕੀਤੇ।
ਹਾਂਜੀ, ਜਿਵੇਂ ਜੇ ਤਪਦੀ ਧੁੱਪ ਦੇ ਵਿੱਚ ਵੀ ਦਰਬਾਰ ਸਾਹਿਬ ਨਤਮਸਤਕ ਹੁੰਦੇ ਆ, ਸੰਗਤਾਂ ਆਉਂਦੀਆਂ ਨੇ, ਲੇਕਿਨ ਉਹਨਾਂ ਦਿਨਾਂ ਦੇ ਵਿੱਚ ਜਦੋਂ ਤੋਪਾਂ ਨਾਲ ਹਮਲੇ ਹੋ ਰਹੇ ਸੀ, ਬੰਬਬਾਰੀ ਹੋ ਰਹੀ ਸੀ, ਗੋਲੀਆਂ ਦੇ ਹਮਲੇ ਹੋ ਰਹੇ ਸੀ, ਤਾਂ ਕਿਵੇਂ ਕੀ ਬੀਤ ਰਹੀ ਹੋਵੇਗੀ ਉਹਨਾਂ ਦਿਨਾਂ ਦੇ ਵਿੱਚ?
ਹਾਂਜੀ ਬਿਲਕੁਲ, ਇਹ ਤਾਂ ਆਪਾਂ ਨੂੰ ਵੀ ਹੁਣ ਪਤਾ ਕਿ ਕਿੰਨੀ ਜ਼ਿਆਦਾ ਗਰਮੀ ਆ। ਹੁਣ ਆਪਾਂ ਇੱਕ ਘੰਟਾ ਵੀ ਪਾਣੀ ਤੋਂ ਬਗੈਰ ਨਹੀਂ ਕੱਢਦੇ। ਉਹਨਾਂ ਨੇ ਘੱਟੋ ਘੱਟ ਤਿੰਨ ਦਿਨ ਉਹਨਾਂ ਨੇ ਬਿਨਾਂ ਪਾਣੀ ਤੋਂ ਕੱਟੇ, ਖੂਨ ਪੀ ਕੇ ਉਹਨਾਂ ਨੇ ਸ਼ਹੀਦਾਂ ਦਾ, ਆਪਣੇ ਹੀ ਬੱਚਿਆਂ ਦਾ ਉਹਨਾਂ ਨੇ ਖੂਨ ਪੀ ਕੇ ਆਪਣੇ ਆਪ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜੀਂਦਿਆਂ ਰੱਖਿਆ। ਜਿੱਦਾਂ ਆਪਾਂ ਸੁਣਦੇ ਹਾਂ YouTube 'ਤੇ ਸਟੋਰੀਆਂ, ਜਿਨ੍ਹਾਂ ਦੇ ਨਾਲ ਇਹ ਹੋਈ ਬੀਤੀ ਆ, ਉਹਨਾਂ ਲਈ ਇਹ ਸਾਕਾ ਅੱਜ ਵੀ ਉਸੇ ਤਰ੍ਹਾਂ ਉਹਨਾਂ ਦੇ ਅਗਾੜੀ ਰੂਹ ਕੰਬਾਉਣ ਵਾਲਾ, ਜਿੱਦਾਂ ਆਪਾਂ ਕਹਿ ਦਈਏ ਨਾ, ਉਹ ਵਾਲਾ ਦਿਲ ਦਾ ਹਿਲਾਉਣ ਵਾਲਾ ਹਾਦਸਾ ਏ, ਜੋ ਵੇਖ ਕੇ ਇਸ ਮਾਡਲ ਨੂੰ ਅੱਜ ਵੀ ਉਹ ਖੂਨ ਦੇ ਅਥਰੂ ਰੋਂਦੇ ਆ।
ਕੀ ਜਾਪਦਾ ਜੇ ਜਿਹੜਾ ਵੀ ਆਵਾਜ਼ ਬੁਲੰਦ ਕਰਦਾ, ਸਿੱਖੀ ਧਰਮ ਵਾਸਤੇ ਪ੍ਰਚਾਰ ਕਰਦਾ, ਉਸ ਦੀ ਆਵਾਜ਼ ਦਬਾਈ ਜਾਂਦੀ ਹੈ?
ਹਾਂਜੀ ਬਿਲਕੁਲ ਬਿਲਕੁਲ ਸਰ, ਦਬਾਈ ਜਾਂਦੀ ਆ। ਜੋ ਵੀ ਸੱਚ ਦੀ ਤੇ ਹੱਕ ਦੀ ਗੱਲ ਕਰਦਾ ਏ, ਸਮੇਂ-ਸਮੇਂ ਸਿਰ ਉਹਦੇ ਘਰ ਫੌਜ ਪਵਾ ਕੇ, ਪੁਲਿਸ ਪਵਾ ਕੇ, ਉਹਨੂੰ ਨਜ਼ਰਬੰਦ ਕਰਾ ਕੇ, ਸਮੇਂ ਦੀ ਹਕੂਮਤ ਉਹਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਪਰਚੇ ਪਾ ਕੇ ਤੇ ਇਸੇ ਹੀ ਤਰ੍ਹਾਂ ਉਹਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਅੱਜ ਤੋਂ ਨਹੀਂ, ਇਹ ਕਈਆਂ ਸਾਲਾਂ ਤੋਂ ਹੋ ਰਿਹਾ ਏ, ਸਦੀਆਂ ਤੋਂ।
ਜ਼ਰੂਰ ਜੀ, ਤਾਂ ਜ਼ਰੂਰ ਹਿਰਦੇ ਵਲੂੰਧਰੇ ਜਾਂਦੇ ਨੇ। ਇਹ ਦਰਬਾਰ ਸਾਹਿਬ ਦਾ ਉਹੀ ਮਾਡਲ ਹੈ, ਅਕਾਲ ਤਖਤ ਸਾਹਿਬ ਹੈ, ਜਿਹਨੂੰ ਢਹਿ ਢੇਰੀ ਕੀਤਾ ਗਿਆ ਸੀ। ਮੂੰਹੋਂ ਬੋਲਦੀ ਤਸਵੀਰ ਹੈ। ਫੌਜੀ ਹਮਲੇ ਹੋਏ ਸੀ ਇਸ ਦਰ ਅਕਾਲ ਤਖਤ ਸਾਹਿਬ ਦੇ ਉੱਪਰ, ਕਿਉਂਕਿ ਭਾਰਤੀ ਫੌਜ ਵੱਲੋਂ ਜਿਹੜਾ ਸਰਕਾਰ ਦੇ ਹੁਕਮਾਂ ਦੇ ਚੱਲਦੇ ਹਮਲੇ ਕੀਤੇ ਗਏ। ਤਾਂ ਜ਼ਰੂਰ ਜੀ, ਉੱਨੀ ਸੌ ਚੁਰਾਸੀ ਦੇ ਵਿੱਚ ਜੂਨ ਦੇ ਮਹੀਨੇ ਹੀ ਹਮਲਾ ਹੋਇਆ ਸੀ, ਕਿਵੇਂ ਦੇਖਦੇ ਹੋ ਅੱਜ ਵੀ ਹਿਰਦੇ ਵਲੂੰਧਰੇ ਜਾਂਦੇ ਨੇ?
ਵੇਖੋ ਸਰ, ਮੇਰਾ ਮੇਰੀ ਡੇਟ ਆਫ ਬਰਥ ਅਠਾਸੀ ਦੀ ਆ, ਬਟ ਜਦੋਂ ਹੁਣ ਵੱਡੇ ਹੋਏ ਆ, ਜਿਉਂ ਜਿਉਂ ਮਤਲਬ ਆਪਣੀ ਹੋਸ਼ 'ਚ ਆਏ ਆ, ਉਸ ਤੋਂ ਬਾਅਦ ਜਦੋਂ ਪਤਾ ਲੱਗਾ ਵਾ ਤੇ ਮਤਲਬ ਬਹੁਤ ਦੁੱਖ ਹੁੰਦਾ ਮਨ ਨੂੰ। ਜਦੋਂ ਹੁਣ ਦਰਬਾਰ ਅਕਾਲ ਤਖਤ ਸਾਹਿਬ ਦਾ ਮਾਡਲ ਲਾਇਆ ਵਾ ਇਹ, ਜਿੱਦਣ ਇਹ ਲੱਗਾ ਸੀ ਉਸ ਦਿਨ ਮੈਂ ਦੇਖਿਆ ਤੇ ਮਤਲਬ ਰਾਤ ਸੁਪਨਿਆਂ ਦੇ ਵਿੱਚ ਵੀ ਇਹੀ ਦ੍ਰਿਸ਼ ਨਜ਼ਰ ਆਉਂਦਾ ਰਿਹਾ। ਤੇ ਜਿਨ੍ਹਾਂ ਤੇ ਜਿਨ੍ਹਾਂ ਨੇ ਇਸ ਇਹ ਵਾਕਿਆ ਆਪਣੇ ਉੱਪਰ ਹੰਢਾਇਆ ਵਾ, ਉਹਨਾਂ ਦੇ ਉੱਪਰ ਕੀ ਬੀਤੀ ਹੋਊਗੀ। ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਵੀ ਮਹਾਰਾਜ ਇਹੋ ਜਿਹਾ ਦਿਨ ਕਦੀ ਨਾ ਆਵੇ ਸਿੱਖ।
ਉੱਨੀ ਸੌ ਚੁਰਾਸੀ ਦਾ ਉਹ ਦੌਰ ਜਿਹੜਾ ਨੇ ਪਿੰਡੇ ਤੇ ਹੰਢਾਇਆ, ਉਹਨਾਂ ਦਾ ਤਾਂ ਜੋ ਬੀਤੀ ਹੈ ਸਭ ਨੂੰ ਪਤਾ ਹੀ ਹੈ, ਪਰ ਅਸੀਂ ਅੱਜ ਇਹ ਮਾਡਲ ਦੇਖਦੇ ਹਾਂ ਤਾਂ ਸਾਡੇ ਆਪਣੇ ਹਿਰਦੇ ਵਲੂੰਧਰੇ ਜਾ ਰਹੇ ਨੇ ਕਿ ਸਾਡੇ ਅਕਾਲ ਤਖਤ ਸਾਹਿਬ ਦੇ ਉੱਪਰ ਇਸ ਤਰ੍ਹਾਂ ਹਮਲੇ ਹੋਏ ਨੇ। ਕਿਵੇਂ ਦੇਖਦੇ?
ਵੇਖੋ ਸਰ, ਉਦੋਂ ਆਪਾਂ ਤੇ ਜੰਮੇ ਨਹੀਂ ਹਾਂ, ਪਰ ਹੁਣ ਜਦੋਂ ਹਿਸਟਰੀ ਵੇਖੀ ਦੀ ਆ ਜਾਂ ਪਤਾ ਲੱਗਦਾ ਵਾ, ਉਦੋਂ ਦਿਲ ਦਿਲ ਅੰਦਰੋਂ ਤੱਕ ਰੋਂਦਾ ਵਾ ਵੀ ਇਹ ਕੀ ਭਾਣਾ ਵਰਤ ਗਿਆ ਸੀ ਉਸ ਟਾਈਮ, ਕੀ ਉਹਨਾਂ ਦੀ ਸਰਕਾਰ ਦੀ ਮੱਤ ਤੇ ਪੜਦਾ ਪੈ ਗਿਆ ਸੀ ਜਿਹੜੀ ਇਹੋ ਜਿਹੀ ਘਟਨਾ ਹੋਈ ਆ। ਬਾਕੀ ਚਲੋ ਪ੍ਰਮਾਤਮਾ ਸਭ ਨੂੰ ਸਮੱਥ ਬਖਸ਼ੇ।
ਤਾਂ ਜ਼ਰੂਰ ਜੀ, ਸੰਗਤਾਂ ਜਿਹੜੀਆਂ ਆ ਰਹੀਆਂ ਨੇ ਉਹ ਵੀ ਆਪਣੇ ਮੋਬਾਈਲ ਦੇ ਵਿੱਚ ਇਸ ਜਿਹੜਾ ਮਾਡਲ ਹੈ ਉਸ ਨੂੰ ਤਸਵੀਰਾਂ ਲੈ ਰਹੀਆਂ ਨੇ, ਕਿਉਂਕਿ ਉਹ ਜਿਹੜਾ ਸਮਾਂ ਸੀ ਉਹ ਸਮਾਂ ਬਹੁਤ ਹੀ ਮਾੜਾ ਸਮਾਂ ਸੀ। ਉਸ ਦੌਰ ਦੇ ਵਿੱਚ ਬਹੁਤ ਸਾਰੀਆਂ ਸ਼ਹੀਦੀਆਂ ਪ੍ਰਾਪਤ ਹੋਈਆਂ ਤੇ ਬਹੁਤ ਸਾਰੇ ਮਾਵਾਂ ਦੇ ਪੁੱਤ ਚਲੇ ਗਏ, ਭੈਣਾਂ ਦੇ ਭਰਾ ਚਲੇ ਗਏ, ਲੇਕਿਨ ਜਿਹੜੀਆਂ ਭਾਰਤੀ ਫੌਜ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਤੇ ਅਕਾਲ ਤਖਤ ਸਾਹਿਬ ਦੇ ਉੱਪਰ ਫੌਜੀ ਹਮਲੇ ਹੋਏ ਨੇ, ਉਹ ਭੁੱਲੇ ਨਹੀਂ ਜਾ ਸਕਦੇ। ਤਾਂ ਅੱਜ ਵੀ ਜਿਹੜੇ ਨੇ ਉਹ ਸਮਾਂ ਯਾਦ ਕਰਦੇ ਆ ਤਾਂ ਹਿਰਦੇ ਵਲੂੰਧਰੇ ਜ਼ਰੂਰ ਜਾਂਦੇ ਨੇ। ਤਾਂ ਕਿਵੇਂ ਦੇਖਦੇ ਹੋ ਬਾਈ ਜੀ, ਕਿਸ ਤਰ੍ਹਾਂ ਦੇ ਹਿਰਦੇ ਨੇ?
ਪਾਪਾ ਜੀ, ਕਿਸ ਤਰ੍ਹਾਂ ਦੇਖਦੇ ਹੋ ਜੀ ਉੱਨੀ ਸੌ ਚੁਰਾਸੀ ਦਾ ਉਹ ਦੌਰ ਤੇ ਅੱਜ ਚਾਲੀ ਸਾਲ ਬੀਤ ਚੱਲੇ ਨੇ, ਦਰਬਾਰ ਸਾਹਿਬ ਦਾ ਉਹੀ ਮਾਡਲ ਜਿਹੜਾ ਇੱਥੇ ਲਾਇਆ ਗਿਆ?
ਹੁਣ ਤਾਂ ਵੈਸੇ ਬਹੁਤ ਵਧੀਆ ਲੱਗ ਰਿਹਾ ਜੀ ਹੁਣ। ਜੋ ਪਹਿਲਾਂ ਸੀਗਾ ਉਹ ਬਹੁਤ ਬੁਰਾ ਹੋਇਆ ਸੀ ਉਸ ਟਾਈਮ। ਹਾਂਜੀ।
ਉੱਨੀ ਸੌ ਚੁਰਾਸੀ ਦੇ ਵਿੱਚ ਭਾਰਤੀ ਫੌਜ ਨੇ ਹਮਲੇ ਕੀਤੇ ਤਾਂ ਇਸ ਤਰ੍ਹਾਂ ਦਾ ਹਾਲਾਤ ਬਣਾਤੇ ਸੀ ਦਰਬਾਰ ਸਾਹਿਬ।
ਹਾਂਜੀ ਹਾਂਜੀ, ਇੱਦਾਂ ਦੇ ਬਣਾਤੇ ਸੀ ਹਾਲਤ।
ਤੇ ਹਿਰਦੇ ਦੇ ਵਲੂੰਧਰੇ ਜਾਂਦੇ ਨੇ ਦੇਖ ਕੇ।
ਹਾਂਜੀ, ਔਰ ਉਹ ਖੂਨ ਉਬਲ ਜਾਂਦਾ ਸੀ ਵੀ ਇਹ ਕੀ ਕਰਤਾ ਇਹਨਾਂ ਨੇ। ਹਾਂਜੀ।
ਤੇ ਜਿਨ੍ਹਾਂ ਨੇ ਆਪਣੇ ਸਮੇਂ ਪਿੰਡੇ ਤੇ ਹੰਡਾਇਆ ਉਹ ਸਮਾਂ, ਉਹਨਾਂ ਤੇ ਕੀ ਬੀਤੀ ਹੋਈ ਉਹ।
ਉਹਨਾਂ ਤੇ ਬਹੁਤ ਬੁਰਾ ਹਾਲ ਹੋਇਆ। ਹਾਂਜੀ।
ਤਾਂ ਜ਼ਰੂਰ ਜੀ, ਇਹ ਤਸਵੀਰਾਂ ਨੇ ਜਿਹੜੀਆਂ ਮੂੰਹੋਂ ਬੋਲਦੀਆਂ ਤਸਵੀਰਾਂ ਨੇ। ਤਾਂ ਉਸ ਸਮੇਂ ਜਿਹੜੀ ਹੈ ਭਾਰਤੀ ਫੌਜ ਨੇ ਜਦੋਂ ਹਮਲੇ ਕੀਤੇ ਤਾਂ ਇਸ ਤਰ੍ਹਾਂ ਦੇ ਹਾਲਾਤ ਬਣਾ ਦਿੱਤੇ ਗਏ ਸੀ। ਉਹੀ ਅਕਾਲ ਤਖਤ ਸਾਹਿਬ ਹੈ ਜਿਸ ਦਾ ਫਿਰ ਮੁਰੰਮਤ ਕੀਤੀ ਗਈ ਤਾਂ ਉਸ ਨੂੰ ਫਿਰ ਤੋਂ ਜਿਹੜਾ ਸਹੀ ਸਲਾਮਤ ਕੀਤਾ ਗਿਆ, ਲੇਕਿਨ ਅੱਜ ਉਹੀ ਦਰਬਾਰ ਸਾਹਿਬ ਦਾ ਮਾਡਲ ਇੱਥੇ ਸੁਸ਼ੋਭਿਤ ਕੀਤਾ ਗਿਆ ਜਿਸ ਨੇ ਨਤਮਸਤਕ ਹੋ ਰਹੇ ਨੇ ਸਾਰੇ। ਪਰ ਉੱਨੀ ਸੌ ਚੁਰਾਸੀ ਦਾ ਉਹ ਦੌਰ ਨਾ ਭੁੱਲਿਆ ਜਾਵੇਗਾ ਤੇ ਨਾ ਹੀ ਭੁੱਲਣ ਯੋਗ ਹੈ। ਜਿਨ੍ਹਾਂ ਨੇ ਆਪਣੇ ਪਿੰਡੇ ਤੇ ਹੰਡਾਇਆ ਦੌਰ, ਉਹਨਾਂ ਨੂੰ ਪਤਾ ਹੈ। ਪਰ ਸਾਡੀ ਵੀ ਅਪੀਲ ਹੈ ਕਿ ਅਜੇ ਤਾਈਂ ਜਿਹੜਾ ਇਨਸਾਫ ਨਹੀਂ ਮਿਲ ਪਾਇਆ, ਉਹ ਇਨਸਾਫ ਮਿਲਣਾ ਬਹੁਤ ਜ਼ਰੂਰੀ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ, ਅੰਮ੍ਰਿਤਸਰ।